ਸਤਿ ਸ਼੍ਰੀ ਅਕਾਲ ਸਭ ਨੂੰ, ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਣਾ ਕੋਈ ਪ੍ਰੀ ਪਲਾਨ ਨਹੀਂ ਕਿਤੇ ਘੁੰਮਣ ਫਿਰਨ ਜਾਣ ਦਾ, ਇਸ ਤਰ੍ਹਾਂ ਹੀ ਸਬੱਬ ਬਣ ਜਾਂਦਾ ਯਾਰਾਂ ਬੇਲੀਆਂ ਦਾ। ਤੇ ਮੈਂ ਤੇ ਹੋ ਗਿਆ ਵਾਂ ਰੈਡੀ, ਤੇ ਬਾਕੀ ਆਪਣੇ ਯਾਰ ਬੇਲੀ ਸਾਰੇ ਰੈਡੀ ਹੁੰਦੇ ਆ। ਤੇ ਫਿਰ ਜਦੋਂ ਉਹ ਬਾਹਰ ਆਉਂਦੇ ਆ, ਨਿਕਲਦੇ ਆ, ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ ਵੀ ਤੇ ਵੇਖਦੇ ਆ ਕਿੱਧਰ ਦਾ ਪਲਾਨ ਆ। ਮੇਰਾ ਤੇ ਇਰਾਦਾ toronto toronto ਘੁੰਮਣ ਜਾਣ ਦਾ, ਤੇ ਬਾਕੀ ਵੇਖਦੇ ਆ ਜੋ ਵੀ ਪਲਾਨ ਬਣਿਆ। ਤੇ ਆ ਜਾਓ, ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਆ। ਯਾਰ ਬੇਲੀ ਆਪਣੇ ਸਾਰੇ ਹੋ ਗਏ ਆ ਇਕੱਠੇ, ਤੇ ਹੁਣ ਕਰਦੇ ਆ ਸਲਾਹ ਕਿੱਧਰ ਨੂੰ ਜਾਣਾ। ਮੁੰਡਿਆਂ ਸਾਰਿਆਂ ਨੇ ਬੜੀ ਟੌਰ ਸ਼ੋਰ ਕੱਢੀ ਅੱਜ, ਪੱਗਾਂ ਪੁੱਗਾਂ ਗੱਡੀਆਂ। ਬੰਦੇ ਬੰਦੇ ਸਾਰੇ ਤਿਆਰ ਅੱਜ ਟੋਰਾ ਯਾਰ ਵਿਆਹ ਵੇ। ਦਰਬਾਰ ਸਾਹਿਬ ਵੇਖ, ਇੱਧਰ ਸਾਹਿਬ ਰੰਧਾਵਾ ਸਾਹਿਬ ਵੀ ਪਹੁੰਚੇ ਆ।
ਐਸ ਏਦਾਂ ਕਰਕੇ ਨਹੀਂ ਬਣਾਉਂਦੇ ਹੁੰਦੇ ਵੀਡੀਓ।
ਅੱਜ ਅੱਜ ਬੰਦੇ ਪਹਿਲਾਂ ਇਹ ਆ ਵੀ ਜਾਣਾ ਕਿੱਥੇ ਆ?
ਇਹ ਪੰਜ ਵੱਜ ਤੁਹਾਨੂੰ ਆ ਹੀ ਨਹੀਂ ਪਤਾ ਜਾਣਾ ਕਿੱਥੇ ਆ।
ਸ਼ਹਿਰ
ਮਤਲਬ ਕੈਫੇ ਜਾਵੇ ਜਾਣਾ ਕਿ ਕਿੱਦਾਂ?
ਕੈਫੇ ਰਾਤ ਪੈ ਗਈ ਹੁਣ ਕੈਫੇ, ਚਲੋ ਕੈਫੇ ਚੱਲ ਜਾਂਦੇ।
ਕਿ ਹੋਰ ਕਿੱਥੇ ਦੱਸੋ।
ਉਧਰ ਉਧਰ ਆਪਣਾ ਵਲੌਗ ਵੀ ਬਣਾਉਂਦੇ ਆ ਨਾਲ ਨਾਲ, ਫੇਰ ਨਾ ਕਿਉਂ ਦੱਸਿਆ ਨਹੀਂ।
ਸ਼ਹਿਰ ਚੱਲਦੇ ਸ਼ਹਿਰ।
ਸ਼ਹਿਰ ਜਾਂਦੇ ਆ।
ਚਲੋ ਫਿਰ ਅੱਜ ਅੱਜ toronto ਸ਼ਹਿਰ toronto ਚੱਲਦੇ ਆ ਅੱਜ।
ਸ਼ਹਿਰ ਕਿਹੜੇ? toronto ਚੱਲਦੇ ਫਿਰ ਹਨਾ, toronto ਚੱਲਦੇ।
ਕਿੱਥੇ ਜਾਣਾ toronto?
ਤੇ ਆਪਣਾ ਪਲਾਨ ਜਿਹੜਾ ਉਹ ਲਗਭਗ toronto ਦਾ ਬਣ ਗਿਆ ਵਾ, ਤੇ ਵੇਖਦੇ ਕਿੱਥੇ ਜਾਂਦੇ, ਸਲਾਹ ਕਰਨ ਦੇ।
toronto
ਉਹ ਮੈਂ ਮੈਂ ਤੁਹਾਨੂੰ ਪਤਾ ਥੋੜੀ ਸਲਾਹ ਕਰਦੇ ਨਾ ਟਾਈਮ ਲਾ ਦਿੰਦਾ।
ਕਿਹੜੀ ਭਲਾ?
ਉਹ ਡਿਸਟਰੀ ਟਿਕਟ
ਉਹ ਬਣੀ ਕੋਈ ਸਲਾਹ, ਕਿੱਥੇ ਜਾਣਾ?
ਆ ਜੱਸੀ ਆ ਥੋੜਾ ਜਿਹਾ ਫਿਰਨ ਤੁਰਨ ਵਾਲਾ।
ਹਾਂ
ਹਾਂਜੀ,
ਜੱਸੀ ਦੱਸ ਸਕਦਾ ਥੋੜਾ ਜਿਹਾ ਗੋਰਿਆਂ ਵਾਲਾ ਕੰਮ ਆ ਇਹਦਾ, ਘੁੰਮਣ ਫਿਰਨ ਵਾਲੀ ਥਾਂ।
ਕੀ ਭਾਜੀ? ਆ ਇਹਨਾਂ ਨੂੰ ਪੁੱਛੋ, ਮੈਨੂੰ ਕੱਖ ਨਹੀਂ ਪਤਾ।
ਹੈਂ,
toronto ਜਾਣਾ ਫਿਰ। ਚਲੋ toronto ਚੱਲੀਏ, ਅੱਗੇ ਜਾ ਕੇ ਵੇਖਦੇ ਆ ਵੀ ਕੀ ਪ੍ਰੋਗਰਾਮ ਆ toronto ਦੀਆਂ ਸਟਰੀਟਾਂ ਤੇ।
toronto ਤੇ ਚੱਲੀਏ।
ਫਿਰ ਨਹੀਂ ਤਾਂ ਉਤਰਾਂ ਹੀ
toronto ਘੰਟਾ ਡੇਢ ਆ ਨਾ ਨਾ ਹੋਵੇ ਬਾਈ ਟ੍ਰੈਫਿਕ 'ਚ ਫਸ ਕੇ ਤੇ ਖੱਜਲ
ਨਹੀਂ ਨਹੀਂ, ਟ੍ਰੈਫਿਕ
ਚੈੱਕ ਕਰ ਲਓ, ਚੈੱਕ ਕਰ ਲਓ ਟ੍ਰੈਫਿਕ ਹੈਗੀ ਕਿ ਨਹੀਂ।
ਖਵਾਰ ਹੋ ਕੇ ਤੇ ਬਾਅਦ ਚ ਰਹੀਏ।
ਟਾਈਮ ਤਾਂ ਚਾਹ ਸ਼ਾਹ ਫੜ ਲਈਏ, ਕਾਇਮ ਹੁੰਦੇ ਆ ਹਲੇ, ਕਾਇਮ ਹੋ ਗਏ ਨਾ।
ਤਗੜੇ ਹੋਣ ਦੇ ਤਗੜੇ
ਇੱਧਰ ਵੇਖ ਬਾਲ ਸਾਹਿਬ,
ਆ, ਬਰੈਂਪਟਨ ਦੇ ਛੋਰੇ ਆ। ਆ ਪਹਿਲਾਂ ਪੈਗ ਤੋਂ ਪਹਿਲਾਂ ਕੌਫੀ ਦੀ ਚਾਹ ਪੀਂਦੇ ਆ,
ਕਾਫੀ ਪੀਣ ਗਿਆ।
ਨਹੀਂ,
ਤਗੜੇ ਹੁੰਦੇ ਤਗੜੇ।
ਤੇ ਦੂਜੀ ਗੱਡੀ
ਇੱਧਰ ਸਾਰੇ ਕੌਫੀ ਵਾਲੇ ਆ, ਤੂੰ ਪੈਕ ਵਾਲੇ ਦੂਜੀ ਗੱਡੀ।
ਪੈਗ ਵਾਲੇ ਦੂਜੀ ਗੱਡੀ 'ਚ ਆ।
'ਚ ਦੂਜੀ ਗੱਡੀ 'ਚ ਹੋ ਸਕਦਾ ਬੰਦੇ ਹੋਣ ਉਹ 'ਚ ਥੋੜੇ ਬਹੁਤੇ ਕਦੇ। ਇਹ ਸਾਰੇ ਕਹਿੰਦੇ ਅਸੀਂ ਚਾਹ ਪੀ ਕੇ ਕਾਇਮ ਜੇ ਹੋ ਜਾਈਏ, ਗੱਲਾਂ ਫੇਰ ਹੀ ਕਹਿੰਦੇ ਹੋਣੀਆਂ।
ਅਜੇ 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 ਪਹਿਲਾਂ ਐਕਸਪਲੇਨ
ਉਹਨਾਂ ਨੇ ਕੌਫੀਆਂ ਦੀ ਪੈਗ ਪਾ ਲੈਣੀ।
ਅਜੇ ਤਾਂ ਦੱਸ ਦਿੰਦਾ ਵੀ ਕਦੇ ਸਾਡਾ ਨਾਮ ਨਾ ਲੱਗ ਜੇ।
ਹਾਂ, ਮੁਫਤ ਚ ਉਦਾਂ ਹੀ।
ਅਜੇ ਨੇ ਅੱਜ ਨਵੀਂ ਟਰਾਈ ਕੀਤੀ ਆ। ਅਜੇ ਕੀ ਇਹਦਾ ਨਾਂ ਇਹਦਾ ਚਾਹ ਜੀ ਦਾ?
ਬਰਾਊਨ ਸ਼ੂਗਰ ਲਾਤੇ ਵਾਰੀ
ਬਰਾਊਨ ਸ਼ੂਗਰ ਲਾਤੇ।
ਬਰਾਊਨ ਸ਼ੂਗਰ ਲਾਤੇ।
ਤੁਸੀਂ ਕਿਹੜੀ ਲਈ ਆ?
ਤੇ ਵਿੱਚ ਪਵਾ ਲਓ ਇਹਦੇ ਐਸਪ੍ਰੈਸੋ ਸ਼ੋਟ।
ਮੇਰੀ ਵੀ ਅਹ, ਪਤਾ ਨਹੀਂ ਕਿਹੜੀ, ਠੰਡੀ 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 ਠੰਡੀ।
ਠੰਡੀ ਠੰਡੀ। ਜੰਨਤ ਨੇ ਤਾਂ ਕੋਈ ਸਪੈਸ਼ਲ ਆਰਡਰ ਕੀਤੀ ਹੋਣੀ ਆ, ਮੁੰਡਾ ਸ਼ੌਂਕੀ ਬੜਾ।
ਹਾਂ,
ਇਹ ਲੋ ਸ਼ੂਗਰ ਚੱਲਣ ਡਿਆ, ਬਲੈਕ
ਲੋ ਸ਼ੂਗਰ ਡੋ
ਲੋ ਸ਼ੂਗਰ ਨਹੀਂ ਚੱਲਦਾ ਆ, ਐਕਸਟਰਾ ਸ਼ੂਗਰ ਚੱਲਣ ਡਿਆ। ਇਹਨੇ ਕੁਝ ਚਲਾਉਣਾ ਹੁੰਦਾ, ਕੁਝ ਖੋਰਨਾ ਹੁੰਦਾ, ਕੁਝ ਤੋਰਨਾ ਹੁੰਦਾ, ਕਈ ਕੁਝ ਕਰਨਾ ਹੁੰਦਾ ਇਹਨੇ।
ਤਾਂ ਹੀ ਕਹਿੰਦਾ ਗੱਲਾਂ ਬਾਤਾਂ ਹੋਣੀਆਂ,
ਉਦਾਂ ਗੱਲ ਕਿਤੇ
ਕੁਛ ਨਾ ਕੋਈ ਕਹਿੰਦਾ ਗੱਲਾਂ ਫੇਰ ਹੀ ਹੋਣੀਆਂ ਮੈਨੂੰ। ਤਾਂ ਜੀ ਤੁਸੀਂ ਦੱਸੋ, ਤੁਸੀਂ ਕਿਹੜੀ ਚਾਹ ਆਰਡਰ ਕੀਤੀ ਆ?
ਲਵ ਅੱਜ ਸੈਂਟਰ ਆਫ ਅਟੈਂਸ਼ਨ ਆ। ਅੱਜ ਦਾ ਮੇਨ ਗੈਸਟ ਸਾਡਾ ਲਵ ਆ, ਲਵਪ੍ਰੀਤ ਸਿੰਘ ਸ਼ੇਰ ਗਿੱਲ,
ਲਵਪ੍ਰੀਤ ਸਿੰਘ।
ਯੰਗ ਯੰਗ ਬਲੱਡ ਆ ਇਹ।
ਲਵਪ੍ਰੀਤ ਨੇ ਪਹਿਲਾ ਪਹਿਲਾ ਘੁੱਟ ਭਰਿਆ ਜ਼ਿਆਦਾ, ਪਹਿਲਾ ਘੁੱਟ ਕਿਸ ਤਰ੍ਹਾਂ ਦਾ ਲੱਗਾ?
ਯੰਗ ਜੰਗ ਬਲੱਡ। ਬਹੁਤ ਵਧੀਆ।
ਭਾਜੀ toronto ਜਾਣਾ ਸੀ।
ਉਹ ਨਹੀਂ ਨਹੀਂ, ਕੋਟਨੀ ਪਾਰਕ ਤੋਂ ਅੱਗੇ ਜਿਹੜਾ
ਮਾਰ ਕੇ।
ਭਾਜੀ, toronto ਜਾਣਾ ਕਿੱਧਰ ਨੂੰ ਪੈਂਦਾ
ਵਾ।
ਓਏ, ਇੱਥੋਂ ਦੇ ਇੱਥੋਂ ਦੇ ਚਾਰ ਇੱਕ ਪੈਣਾ ਹੀ
ਰਸਤਾ?
ਆ ਆ ਜੈਂਤੀਪੁਰ ਤੋਂ ਲੈਫਟ ਲੈ ਲਿਓ।
ਨਹੀਂ।
ਜੈਂਤੀ ਵਰ, ਠੀਕ ਆ।
ਨਹੀਂ ਓਏ, ਜਾਣਾ ਵਾ ਉੱਥੇ ਕਿ ਜਾ ਕਰੋ।
ਇੱਧਰ ਵੀ ਚੋਬਰ ਬਰੇ ਲਿਸ਼ਕੇ ਆ। toronto ਆਉਂਦਾ ਬਸ ਥੋੜਾ ਜਿਹਾ ਇਹੋ ਹੀ ਪੰਗਾ ਵਾ ਵੀ ਗਰਮੀਆਂ 'ਚ ਕੰਸਟਰਕਸ਼ਨ ਚੱਲਦੀ ਰਹਿੰਦੀ ਇੱਥੇ ਤੇ ਟ੍ਰੈਫਿਕ ਲੱਗੀ ਰਹਿੰਦੀ ਹੈ।
ਹਾਂ ਹਾਂ, ਟ੍ਰੈਫਿਕ।
ਤੇ ਹੁਣ ਹੈਗਾ ਤੇ ਅੱਧੇ ਕੁ ਘੰਟੇ ਦਾ ਰਾਹ ਵਾ ਤੇ ਟ੍ਰੈਫਿਕ ਕਰਕੇ ਘੰਟਾ ਕੁ ਲੱਗੀ ਜਾਂਦੇ ਆ। ਬਾਕੀ ਬਿਲਡਿੰਗਾਂ ਤੁਹਾਨੂੰ ਲੱਭਣੀਆਂ ਹੋ ਗਈਆਂ ਹੋਣੀਆਂ ਸੋਹਣੀਆਂ ਸੋਹਣੀਆਂ ਸ਼ੁਰੂ।
ਆ
ਬਾਕੀ ਉੱਥੇ ਜਾ ਕੇ ਜਿਹੜੀ ਇਹ ਹਿਰਦੇ ਵਿਰਦੇ ਕਰਦਾ ਵਿੱਚ ਆਹ
ਆਹ ਓਏ ਆ ਗਲਤ
ਸਾਰਾ ਮੇਲਾ ਹੀ ਮੇਲਾ, ਮੇਲਾ ਹੀ ਲੁੱਟ ਲਿਆ, ਮੇਲਾ ਹੀ ਮੇਲਾ ਹੀ ਲੁੱਟ ਲਿਆ, ਮੇਲਾ ਹੀ ਲੁੱਟ ਲਿਆ, ਮੇਲਾ ਹੀ ਲੁੱਟ ਲਿਆ, ਮੇਲਾ ਹੀ। ਕਰੋ ਚੈੱਕ ਫਿਰ ਯਾਰਾ toronto ਦਾ ਵੀ। ਉਹ ਸਾਹਮਣੇ ਸੀਐਨ ਟਾਵਰ ਲੱਭਣ ਦਿਆ, ਉੱਥੇ ਉੱਥੇ ਚੱਲਦੇ ਆ, ਉੱਥੇ ਲਾਗੇ ਜਾ ਕੇ ਤੁਹਾਨੂੰ ਵਿਖਾਉਂਦੇ ਆ।
ਕੋਈ ਨਹੀਂ, ਲਾਗੇ ਚੱਲ ਜਾਣਾ ਉਹਦੇ, ਟੈਨਸ਼ਨ ਲੈਣਾ।
ਉਸ ਤਰ੍ਹਾਂ ਹੀ ਇੱਥੇ ਆ ਕੇ ਨਾ, ਜਿਸ ਤਰ੍ਹਾਂ ਕਹਿੰਦੇ ਨਾ ਪਿੰਡੋਂ ਮੁੰਡੇ ਸ਼ਹਿਰ ਨੂੰ ਆਏ ਆ, ਉਸ ਤਰ੍ਹਾਂ ਹੀ ਥੋੜਾ ਵਧੀਆ ਵਧੀਆ ਲੱਗਣ ਲੱਗ ਪੈਂਦਾ ਯਾਰ।
ਆ
ਆ ਸਨ ਰੂਫ ਚੋਂ ਇੱਕ ਵਿਊ ਵਿਖਾਉਂਦੇ ਆ ਸੀਐਨ ਟਾਵਰ ਦਾ। ਯਾਰ ਇਹ ਤਰ੍ਹਾਂ ਲੱਗਣ ਦਿਆ ਕਿ ਬੱਦਲ ਬੱਦਲ ਖਰੇ ਸੀਐਨ ਟਾਵਰ 'ਚ ਵੱਜਣ ਦੇ ਆ।
ਧੁੱਪ ਹੀ ਬੜੀ ਪਈ।
ਪਹੁੰਚ ਗਏ ਆ ਸੀਐਨ ਟਾਵਰ ਤੇ ਬਾਕੀ ਗੱਡੀ ਕਰ ਲਈਏ ਪਾਰਕ, ਫਿਰ ਵਿਊ ਵਿਖਾਉਂਦੇ ਤੁਹਾਨੂੰ। ਉਹਨਾਂ ਤੱਕ ਤੁਸੀਂ ਸਨ ਰੂਫ ਦਾ ਵਿਊ ਵੇਖੋ ਯਾਰ। ਕਰਕੇ ਪਿੱਕਾ ਪਾਰਕ ਤੇ ਦੂਜੇ ਮੁੰਡਿਆਂ ਦੀ ਵੇਟ ਕਰਨ ਦੇ ਆ। ਸੀਐਨ ਟਾਵਰ ਵੇਖੋ ਉਹਨਾਂ ਤੱਕ ਤੁਸੀਂ।
ਚੰਗੀ ਫੋਟੋ ਮੇਰੀ ਵੀ ਖਿੱਚੋ ਇੱਕ।
ਸੀਐਨ ਟਾਵਰ ਦੇ ਇੱਕ ਸੌ ਸੰਤਾਲੀ ਫਲੋਰ ਆ ਟੋਟਲ ਤੇ ਅਠਾਰਾਂ ਸੌ ਫੁੱਟ ਮਤਲਬ ਜਿਹੜੀ ਇਹਦੀ ਹਾਈਟ ਆ। ਐਂ ਲੱਗਦਾ ਕਿ ਬੱਦਲਾਂ ਨਾਲ ਹੀ ਵੱਜਣ ਦਿਆ ਜਿਸ ਤਰ੍ਹਾਂ ਸਿੱਧਾ ਜਾ ਕੇ, ਵੀ ਬੱਦਲ ਇਹਦੇ ਨਾਲ ਟਕਰਾਉਂਦੇ ਹੋਣ। ਤੇ ਜਦੋਂ ਇਹਦੇ ਥੱਲੇ ਖਲੋ ਕੇ ਵੇਖੀਦਾ ਵਾ ਤੇ ਐਂ ਲੱਗਦਾ ਵੀ ਸੀਐਨ ਟਾਵਰ ਜਿਸ ਤਰ੍ਹਾਂ ਹਿੱਲਣ ਦਿਆ ਵਾ, ਪਰ ਉਹ ਹਿੱਲਣ ਨਹੀਂ ਦਿਆ ਹੁੰਦਾ, ਬੱਦਲ ਆ ਜਿਹੜੇ ਉਹ ਚੱਲਣ ਦੇ ਹੁੰਦੇ ਅੱਗੇ। ਬਹੁਤ ਹੀ ਸੋਹਣਾ ਵਿਊ ਬਣਦਾ ਇੱਥੇ toronto ਤੇ ਵੈਸੇ ਵੀ ਰੌਣਕ ਬੜੀ ਆ। ਇੱਕ ਟੋਲਾ ਨੌਜਵਾਨਾਂ ਦਾ ਬੜਾ ਫਿਰ ਬੰਦੇ ਵੇਖੇ ਵੇਖੇ ਲੱਗਣ ਦੇ ਆ।
ਵੇਖੇ ਲੱਗ ਰਹੇ ਆ।
ਹਾਂਜੀ, ਉਹ ਤੁਸੀਂ ਵੀ ਆਏ ਜੇ?
ਜਦੋਂ ਹੈ ਆ ਗਏ ਆਪਾਂ ਵੀ।
ਤੁਸੀਂ ਕਦੋਂ ਆਏ ਜੇ? ਉਹ ਤੁਸੀਂ ਪਹੁੰਚ ਗਏ?
ਅਸੀਂ ਬਸ ਤੁਹਾਡੇ ਪਿੱਛੇ ਪਿੱਛੇ ਨਾਗਰਾ ਸਾਹਿਬ।
ਆ ਵੀ ਬੰਦਾ ਆਇਆ ਵਾ ਹੈ।
ਵਲੋਗਿੰਗ ਕਰਿਆ ਕਰਨੀ ਹੁਣ, ਮੈਂ ਵੀ ਵਲੋਗਿੰਗ ਕਰਿਆ ਕਰਨੀ ਆ।
ਹਾਂਜੀ, ਵੈਰੀ ਨਾਈਸ।
ਅਸੀਂ ਅਸੀਂ ਇਹਦਾ ਅਸੀਂ
ਇੱਥੇ ਜਿਹੜੇ ਇਹਨਾਂ ਨੇ ਪੁਰਾਣੀਆਂ ਟ੍ਰੇਨਾਂ ਟਰੂਨਾਂ ਵਾ ਉਹ ਖਿਲਾਰੀਆਂ ਵਾ ਵੀ ਜਿਹੜੇ ਪੁਰਾਣੇ ਸਮੇਂ 'ਚ ਯੂਜ਼ ਕਰਦੇ ਸੀ ਇੱਧਰ ਜਿਹੜੇ ਆ। ਉਹ ਸਾਹਮਣੇ ਇੱਕ ਖਲੋਤੀ ਆ ਗੋ ਦੀ। ਇੱਧਰ ਆ ਪਾਰਕ ਜੀ ਬਣਾਈ ਆ ਛੋਟੀ, ਇੰਜਨ ਖਿਲਾਰਿਆ। ਸਾਹਮਣੇ ਸਾਈਕਲ ਆ, ਜੇ ਤੁਸੀਂ ਸਾਈਕਲ ਲੈ ਕੇ ਮੰਨ ਲਓ ਗੱਡੀ ਪਾਰਕ ਕਰਕੇ ਸਾਈਕਲ ਲੈ ਕੇ ਤੇ ਤੁਸੀਂ ਘੁੰਮ ਫਿਰ ਸਕਦੇ ਹੋ। ਇੱਥੇ ਪੇ ਕਰ ਦਿਓ ਤੁਸੀਂ, ਜਿੰਨਾ ਟਾਈਮ ਯੂਜ਼ ਕਰੋਗੇ ਉਹਨਾਂ ਟਾਈਮ ਤੁਹਾਨੂੰ ਜਿਹੜੇ ਚਾਰਜ ਹੋ ਜਾਣੇ ਆ। ਇੱਥੇ ਵੀ ਹੁਣ ਪੰਜਾਬ ਵਾਂਗੂ ਰੇਹੜੀਆਂ ਲੱਗਣ ਲੱਗ ਪਈਆਂ। ਆਹ ਵੇਖੋ ਮਾਈ ਦਾ ਝਾਟਾ, ਕੋਈ ਹੋਰ ਫੁੱਲੇ ਫਾਲੇ ਖਾਣੇ ਆ ਤੇ ਲੋਲੀਪੌਪ ਜੇ ਨਿਆਣਿਆਂ ਲਈ। ਇੱਥੇ ਵੀ ਹੁਣ ਉਹ ਕੰਮ ਚੱਲ ਪਿਆ ਵਾ ਰੇਹੜੀਆਂ ਰੂੜੀਆਂ ਵਾਲਾ। ਤੇ ਅੱਜ ਰੌਣਕ ਫੁੱਲ ਆ।
ਅੱਜ ਦੇ ਵਲੌਗ 'ਚ ਤੁਸੀਂ ਸੀਐਨ ਟਾਵਰ ਥੱਲੇ ਖਲੋ ਕੇ ਵੇਖੋ ਤੇ ਗਾਂਹ ਤੁਹਾਨੂੰ ਉੱਤੇ ਵੀ ਲੈ ਕੇ ਜਾਵਾਂਗੇ, ਵਿਖਾਵਾਂਗੇ। ਜਦੋਂ ਵਲੌਗ ਵਲੂਗ ਨਹੀਂ ਬਣਾਈ ਤੇ ਉਦੋਂ ਘੁੰਮ ਫਿਰ ਗਏ ਆ ਇੱਕ ਵਾਰੀ ਉੱਤੋਂ, ਤੇ ਫੇਰ ਕੋਈ ਨਹੀਂ, ਤੁਹਾਨੂੰ ਫੇਰ ਦੁਬਾਰਾ ਜ਼ਰੂਰ ਕਿਸੇ ਦਿਨ ਸਪੈਸ਼ਲ ਇੱਥੇ ਵਿਖਾ ਕੇ ਜਾਵਾਂਗੇ ਕਿ ਸੀਐਨ ਟਾਵਰ ਦੇ ਉੱਤੇ ਕੀ ਹਿਸਾਬ ਕਿਤਾਬ ਆ। ਹੋਰ ਵੀ ਤੁਹਾਨੂੰ ਚੀਜ਼ਾਂ ਘੁਮਾਵਾਂ ਫਿਰਾਵਾਂਗੇ। ਅੱਜ ਤੇ ਬੰਦੇ ਬੜੇ ਆ ਤੇ ਸਲਾਹ ਬਣਦੀ ਨਹੀਂ ਆ, ਕੋਈ ਕਹਿੰਦਾ ਜਾਣਾ ਉੱਤੇ, ਕੋਈ ਕਹਿੰਦਾ ਯਾਰ ਅੱਗੇ ਬੜੀ ਵਾਰੀ ਹੋ ਕੇ ਗਏ ਆ, ਦੁਬਾਰਾ ਕੀ ਕਰਨਾ ਵਾ। ਤੇ ਕੋਈ ਨਹੀਂ, ਇਹ ਤੁਹਾਨੂੰ ਮੈਂ ਕਿਸੇ ਦਿਨ ਕੱਲਾ ਚਾਹੇ ਨਾਲ ਕਿਸੇ ਵੀਰ ਨੂੰ ਲੈ ਕੇ ਸਪੈਸ਼ਲ ਵਿਖਾ ਕੇ ਜਾਵਾਂਗਾ। ਆਹ ਜਿਹੜਾ ਚਿੱਟੀ ਸ਼ਰਟ ਵਾਲਾ ਨਾ, ਇਹ ਅਸੀਂ ਕੀਤਾ ਸੀ ਆਰਗੇਨਾਈਜ਼ਰ ਗਾਈਡ।
ਹਨਾ ਤੇ ਮੁੰਡਾ ਪਤਲਾ ਵੇਖਿਆ ਵਾ ਐਦਾਂ ਹੀ
ਇਹਨੂੰ ਆਪ ਹੀ ਨਹੀਂ ਪਤਾ ਲੱਗਣ ਦਿਆ ਵੀ ਕਿੱਥੇ ਜਾਣਾ ਵਾ। ਸਮਝ ਲੱਗੀ ਕੁਛ?
ਓਏ ਅੱਗੇ ਤੋਂ ਨਹੀਂ ਤੈਨੂੰ ਕਰਾਉਣਾ, ਆ ਤੈਨੂੰ ਵੀਡੀਓ ਦੇਣੀ ਹੈ ਮੋਟੀਵੇਟ ਕਰਨ ਨੂੰ।
ਅੱਗੇ ਤੋਂ ਨਹੀਂ ਇਹਨੂੰ ਕਰਨਾ ਆਰਗੇਨਾਈਜ਼।
ਆਰਗੇਨਾਈਜ਼ਰ ਸਾਹਿਬ ਦੱਸੋ।
ਤੇਰਾ ਢਿੱਡ ਹੈ ਪੂਰਾ ਇਹਦਾ।
ਦੱਸੋ। ਮੁੰਡੇ ਪੀਜ਼ਾ ਖਾਂਦੇ ਆ ਟੋਰਾਂਟੋ ਦੀ ਸਟਰੀਟ ਤੇ ਖਲੋ ਕੇ, ਪਿੱਕੇ ਦੇ ਡਾਲੇ ਤੇ ਰੱਖ ਕੇ ਤੇ ਦੇ ਤੇਰੇ ਦੀ ਪੀਜ਼ੇ ਨੂੰ ਦੇਣ ਆ ਮੱਤ। ਇੱਧਰ ਰੋਡ ਤੇ ਹੀ ਟ੍ਰੇਨਾਂ ਤੁਰੀਆਂ ਫਿਰਦੀਆਂ ਵਾ ਤੇ ਨਾਲ ਹੀ ਗੱਡੀਆਂ ਗੁੱਡੀਆਂ ਤੁਰੀਆਂ ਫਿਰਦੀਆਂ। ਇਹਨੂੰ ਸਬਵੇ ਕਹਿ ਦਿੰਦੇ ਆ ਤੇ ਇਹ ਸਿਟੀ ਦੇ ਇੱਥੇ ਅੰਦਰ ਅੰਦਰ ਹੀ ਚੱਲਦੀ ਆ ਟੋਰਾਂਟੋ ਦੇ। ਤੇ ਇਹਦਾ ਵੀ ਐਕਸਪੀਰੀਅੰਸ ਕਰਾਂਗੇ ਕਿਸੇ ਦਿਨ। ਵਧੀਆ ਵਾ ਇਹ ਵੀ ਚੀਜ਼, ਗੱਡੀ ਪਾਰਕ ਕਰ ਦੋ ਮਜ਼ੇ ਨਾਲ ਤੇ ਇੱਥੇ ਘੁੰਮੋ ਫਿਰੋ ਟੋਰਾਂਟੋ। ਅਸਲ 'ਚ ਗੱਲ ਇਸ ਤਰ੍ਹਾਂ ਵਾ ਕਿ ਜਦੋਂ ਬੰਦੇ ਜ਼ਿਆਦੇ ਹੋ ਜਾਂਦੇ ਆ ਤੇ ਸਲਾਹਾਂ ਵੀ ਜ਼ਿਆਦੀਆਂ ਹੋ ਜਾਂਦੀਆਂ। ਕੋਈ ਇੱਧਰ ਨੂੰ ਕਹਿੰਦਾ ਜਾਣਾ, ਕੋਈ ਕਹਿੰਦਾ ਉੱਧਰ ਨੂੰ ਜਾਣਾ ਵਾ, ਇਹ ਚੱਕਰ ਪੈਂਦਾ ਫਿਰ।
ਆਗੇ ਚਲੋ, ਡਰਾਈਵਿੰਗ ਨਹੀਂ ਕਰਨੀ ਬਾਈ।
ਇੱਥੇ ਮੁੰਡੇ ਫੋਟੋਆਂ ਖਿਚਾਉਂਦੇ ਆ ਇਹਦੇ ਨਾਲ, ਵਧੀਆ ਚੀਜ਼ ਹੀ ਫੋਟੋ ਖਿਚਾਉਣ ਦੀ। ਤੇ ਮੈਂ ਵੀ ਇੱਕ ਕਲਿੱਕ ਕਰਵਾ ਲਈ ਆਪਣੀ ਫੋਟੋ। ਤੇ ਇੱਧਰ ਚੈੱਕ ਕਰੋ, ਸ਼ਾਮ ਦਾ ਟਾਈਮ ਆ, ਕਿੱਡਾ ਸੋਹਣਾ ਲੱਗਣ ਦਿਆ ਵਾ। ਕਰੂਜ਼ ਵਗੈਰਾ ਵਿੱਚ ਘੁੰਮਣਦੇ ਆ ਤੇ ਆਪਣੇ ਮੁੰਡੇ ਵੀ ਖਲੋ ਕੇ ਆ ਨਜ਼ਾਰੇ ਲੈਂਦੇ ਆ, ਇੰਜੋਏ ਕਰਨ ਦੇ ਆ ਈਵਨਿੰਗ। ਉਸ ਤਰ੍ਹਾਂ ਹੀ ਬੰਦੇ ਦਾ ਮਤਲਬ ਜਿਹੜੀ ਥਕਾਵਟ ਆ, ਮਨ ਜਿਹੜਾ ਉਸ ਤਰ੍ਹਾਂ ਹੀ ਖੁਸ਼ ਹੋ ਜਾਂਦਾ ਇਹੋ ਜਿਹੀਆਂ ਚੀਜ਼ਾਂ ਵੇਖ ਕੇ, ਕੁਦਰਤ ਦੀ ਚੀਜ਼ਾਂ। ਇੱਧਰ ਕੋਈ ਡਿਸਕਸ਼ਨ ਤਗੜੀ ਚੱਲਣ ਦੀ ਹੈ, ਸੋਚਣ ਤੇ ਕੁਛ ਆ।
ਹਾਂਜੀ, ਇਹ ਪਾਣੀ ਦਾ ਹਿੱਸਾ ਅੱਧਾ ਖਰੀਦਣ ਦੀ ਗੱਲ ਹੁੰਦੀ ਆ।
ਅੱਧੇ ਅੱਧਾ ਪਾਣੀ ਦਾ ਹੀ ਸਾਦਾ ਖਰੀਦਣ ਦੀ ਗੱਲ ਹੁੰਦੀ। ਵੇਖਿਓ ਭਰਾਵਾ, ਕੋਈ ਸ਼ਿਪ ਸ਼ੁਪ ਨਾ ਖਰੀਦ ਲਿਓ ਖਲੋਤੇ
ਕਹਿੰਦੇ ਆਪਣਾ ਕਾਰੋਬਾਰ ਕਰੀਏ,
ਉਹ ਵਾਟਰ ਟੈਕਸੀ ਲੈ ਲਈ ਆ। ਵਾਟਰ ਟੈਕਸੀ ਪਾਉਣ ਦੀ ਸਲਾਹ ਬਣਾਉਣੀ ਆ।
ਹੈਂ। ਵਾਟਰ ਟੈਕਸੀ ਪਾਉਣ ਦੀ ਅਗਲਾ ਕਾਰੋਬਾਰ ਇਹ ਕਰੋਗੇ ਲੱਗਦਾ।
ਇਹ ਡੁੱਬੂਗਾ ਅਗਲਾ।
ਕਹਿੰਦੇ ਟਰੱਕਾਂ 'ਚ ਮੁਨਾਫਾ ਨਹੀਂ ਰਿਹਾ, ਵਾਟਰ ਟੈਕਸੀਆਂ ਪਾਈਏ।
ਟਰੱਕਾਂ 'ਚ ਮੁਨਾਫਾ ਨਹੀਂ ਰਿਹਾ।
ਇਹ ਵੀ ਚੱਲਦੀ ਵੀ ਪਾਣੀ 'ਚ ਆ।
ਇਹ ਵੀ ਟਰਾਂਸਪੋਰਟ ਦਾ ਹੀ ਕੰਮ ਆ, ਮਾੜਾ ਕੰਮ ਥੋੜਾ ਕੋਈ ਆ।
ਇਹ ਵੀ ਟਰਾਂਸਪੋਰਟ ਦਾ ਹੀ ਆ।
ਕਿੱਧਰ ਜੇ ਇਹ?
ਇਹ ਬਾਅਦ ਚੋਂ ਅਗਲਾ ਸਟੈਪ ਇਹ
ਇਹ ਅਗਲਾ, ਚਲੋ ਕੋਈ ਗੱਲ ਨਹੀਂ, ਚਲੋ ਕੋਈ ਨਹੀਂ, ਥੋੜਾ ਥੱਲੇ ਰਹੋ, ਹਵਾ 'ਚ ਨਹੀਂ ਜ਼ਿਆਦਾ ਜਾਣਾ, ਹਵਾ 'ਚ ਖਤਰਨਾਕ ਹੁੰਦਾ।
ਅਗਲਾ ਕਾਰੋਬਾਰ ਏ।
ਇੱਥੇ ਅੰਕਿਤ ਸੋਚਣ ਦਿਆ ਕਿ ਮੈਂ ਗਾਣਾ ਗਾਵਾਂ, ਉਹਨੂੰ ਕਿਹਾ ਵੀ ਕੋਈ ਬੀਟ ਕੱਢ ਕੇ ਵਿਖਾ। ਵੇਖੋ ਹੁਣ ਕੀ ਕਰਦਾ ਵਾ, ਟਰਾਈ ਕਰਨ ਲੱਗਾ। ਕੋਈ ਰੋਮਾਂਟਿਕ ਗਾਣਾ ਗਾ ਦੇ।
ਗਾ ਕਿੱਦਾਂ ਦਵਾਂ ਮਾਮਾ, ਉਹਦੇ ਨਾਲ ਰੱਲਾ ਵੀ ਚਾਹੀਦਾ ਵਾ।
ਉਹ ਗਾ ਦੇ ਮਾੜਾ ਮੋਟਾ, ਕੋਈ ਨਹੀਂ, ਆਪੇ ਰਲ ਜਾਣਾ। ਨਹੀਂ ਲੱਗਦਾ, ਨਹੀਂ ਬੰਨੀ ਗੱਲ ਫਿਰ।
ਇੰਗਲਿਸ਼ ਗਾ ਦੇ, ਇੰਗਲਿਸ਼ ਗਾ ਦੇ।
ਨਹੀਂ ਨਹੀਂ
ਤੇ ਫਿਰ ਕਹਿ ਦੋ ਉਹਨੂੰ ਚੇਂਜ ਕਰ ਦੇ।
ਯਾਰ, ਉਹਨੂੰ ਨਾ ਸਮਝ ਨਹੀਂ ਆਉਂਦੀ ਉਹ ਚੀਜ਼।
ਗੱਲ ਬਣੀ ਨਹੀਂ, ਬੀਟ ਨਾਲ ਰਲੀ ਨਹੀਂ ਮੁੰਡੇ ਦੀ, ਕਹਿੰਦਾ ਵੀ ਨਹੀਂ ਰਹਿਣ ਤੋਂ, ਛੱਡੋ ਪਰੇ। ਰੰਧਾਵਾ ਸਾਹਿਬ, ਬਣੀ ਨਹੀਂ ਗੱਲ, ਕੀ ਚੱਕਰ ਆ?
ਥੋੜਾ ਢਿੱਲਾ ਸਿਸਟਮ,
ਢਿੱਲਾ ਉਹਦਾ ਉਹਦਾ ਮਿਊਜ਼ਿਕ ਨਹੀਂ ਸਹੀ ਹੈਗਾ, ਆਪਣੇ ਨਾਲ ਬੀਟ ਨਹੀਂ ਰਲੰਦੀ ਉਹਦੀ।
ਮਿਊਜ਼ਿਕ ਨਹੀਂ ਸਹੀ, ਬੀਟ ਨਹੀਂ ਲੱਗਦੀ।
ਕੋਈ ਗੱਲ ਨਹੀਂ, ਫੇਰ ਕਿਤੇ ਸੀ ਨੈਕਸਟ ਮੌਕੇ ਤੇ।
ਨੈਕਸਟ ਟਾਈਮ
ਇੱਥੇ ਮੇਲਾ ਜਿਹਾ ਲੱਗਾ ਇੱਕ ਟੋਰਾਂਟੋ ਚ, ਦੇ ਸਭ ਇੰਜੋਏ ਕਰਨ ਖਾਣ ਪੀਣ ਦਾ। ਇੱਧਰ ਇਹ ਭੰਗੜਾ ਪਾਉਂਦੇ ਆ, ਰਾਈਟ। ਐ ਪੂਰਾ ਧਾਕੜ ਮਾਹੌਲ ਬਣਿਆ ਵਾ, ਇੰਜੋਏਬਲ ਮਾਹੌਲ, ਸਾਰੇ ਇੰਜੋਏ ਕਰਨ ਦੇ ਆ, ਕੋਈ ਖਾਣ ਪੀਣ ਦੇ ਆ, ਘੁੰਮਣ ਫਿਰਨ ਦੇ। ਇੱਧਰ ਆਪਣੇ ਬੰਦੇ ਵੀ ਵੜ ਗਏ ਆ, ਕਹਿੰਦੇ ਘੁੰਮ ਫਿਰ ਕੇ ਵੇਖੀਏ ਕੀ ਪ੍ਰੋਗਰਾਮ ਚੱਲਣ ਦਿਆ। ਇੱਧਰ ਆ ਨਿਆਣਿਆਂ ਦੇ ਖੇਡਣ ਖੁੱਡਣ ਲਈ ਆ ਲੱਗਦਾ ਕੁਛ, ਪਾਣੀ ਪੂਣੀ ਜਿਹਾ ਚੱਲਣ ਦਿਆ ਤੇ ਇੰਜੋਏ ਕਰਨ ਦੇ ਈਵਨਿੰਗ।
ਹੈ ਪਾਣੀ ਆ।
ਆਏ ਆਪਣੇ ਬੰਦੇ ਬਹਿ ਕੇ ਪਤਾ ਨਹੀਂ ਕੀ ਸੋਚੀ ਪਏ ਆ, ਕੀ ਸੋਚਣ ਦੇ ਆ।
ਅਸੀਂ ਵੇਖਣ ਦੇ ਆ ਇਹ ਪਲਾਂਟ ਕਿੱਥੇ ਲਾਇਆ ਜਾਵੇ ਪੰਜਾਬ 'ਚ।
ਇਹ ਮੇਰਾ ਇਰਾਦਾ ਵਾ ਕਿ ਪਿੰਡ 'ਚ ਨਾ, ਆਪਣੇ ਪਿੰਡ 'ਚ ਕੋਈ ਇਹੋ ਜਿਹੀ ਗਰਾਊਂਡ ਚਾਹੀਦੀ ਹੈ।
ਆਇਆ ਇਹਨਾਂ ਨੂੰ ਅ, ਭਾਈ ਸਰਪੰਚ ਖਿਲਾਰਨਾ ਗੁਰਪਾਲ ਨੂੰ
ਗੁਰਪਾਲ ਨੂੰ ਤਾੜਾ ਕੱਢਦਾ ਆਉਂਦੇ ਬਰੈਂਪਟਨ ਦਾ ਨਹੀਂ, ਬਰੈਂਪਟਨ ਦੇ ਅੱਗੇ ਬੜੀਆਂ ਇਹੋ ਜਿਹੀਆਂ ਚੀਜ਼ਾਂ।
ਬ੍ਰੈਂਪਟਨ।
ਇਹ ਤੇ ਰਵ ਵਿਦੇਸ਼ਾ ਪਿੰਡ 'ਚ ਇਹੋ ਜਿਹਾ ਕੋਈ ਵਿਕਾਸ ਕਰਵਾਉਣਗੇ, ਉਹਦੇ ਬਾਰੇ ਜਾਇਜ਼ਾ ਲਾਉਂਦੇ ਆ ਦੋਵੇਂ ਵੀਰ। ਬਾਬਾ ਜੀ, ਜੇ ਗਈ ਜੇ ਕਿਤੇ ਤਿਲਕ ਗਿਆ ਨਾ, ਜੇ ਕਿਤੇ ਤਿਲਕ ਗਿਆ ਨਾ, ਠਾਹ ਕਰਦਾ ਵੱਜਣਾ ਥੱਲੇ।
ਕਹਿ ਗਈ ਭੈਂਸ ਪਾਣੀ ਮੇ ਰੋਜਾ, ਗਈ ਭੈਂਸ ਪਾਣੀ ਮੇ। ਜੇਸੀਬੀ ਕਰਾਉਣੀ ਪੈਣੀ ਚੁੱਕਣ ਲਈ, ਕਰੇਨ ਕਰੇਨ ਸੱਦਣੀ ਪੈਣੀ ਇਹਨੂੰ ਚੁੱਕਣ ਲਈ।
ਆ ਜਾਓ ਫਿਰ ਮੁੰਡਿਓ, ਅਸੀਂ ਵੀ ਫਿਰ ਇਦਾਂ ਹੁਣ ਥ੍ਰਿਲ ਕਰੇ ਤੋਂ ਬਿਨਾਂ।
ਅਸੀਂ ਵੀ ਯਾਰ ਆ ਵਿੱਚੋਂ ਦੀ ਲੰਘ ਕੇ ਵੇਖ ਲਈਏ ਵੀ ਕੀ ਪ੍ਰੋਗਰਾਮ ਆ।
ਸਰ ਹੁਣ ਸਾਰੇ ਆ ਗਏ ਆ।
ਟੀਮ ਬਾਥ ਲੈਣ ਲੱਗੇ ਮੁੰਡੇ।
ਸਟੀਮ ਬਾਥ
ਨਸ਼ਿਆਂ ਨੂੰ ਨਸ਼ਿਆਂ ਨੂੰ
ਵੇਖਿਓ। ਜਨਤ, ਤੂੰ ਕੀ ਕਰਨ ਦਿਆ ਵਾ?
ਇਹ ਸਦਾਈ ਆ।
ਐਵੇਂ ਕੰਮ ਹੈਗਾ, ਗਲਤੀ ਆ ਵੈਸੇ ਇਹਨਾਂ ਨੂੰ ਲੰਘ ਲੈਣ ਦੇ ਵਿੱਚੋਂ ਦੀ। ਇਹ ਤੇ ਨਿਆਣਿਆਂ ਦੀ ਖੇਡ ਸੀ ਤੇ ਇਹ ਆ ਗਏ ਸਿਆਣੇ ਬਿਆਣੇ ਵੇ।
ਆਈ ਵੀ ਵੇਖ ਕਿੱਡੇ ਕਿੱਡੇ।
ਆਏ ਵੇ ਕਿੱਡੇ ਕਿੱਡੇ ਹੋ ਗਏ ਵੇ। ਓਏ ਵੇ ਵੇ, ਧਾਰਾਂ ਚੈੱਕ ਕਰਨ ਦੀ। ਹਲੇ ਸ਼ੁਕਰ ਕਰੋ ਇੱਕ ਪਲੰਬਰ ਹੈ ਨਹੀਂ ਸਾਡੇ ਨਾਲ, ਮੈਂ ਕਹਿਣਾ ਪਾਣੀ ਨਹੀਂ ਸਹੀ। ਸਾਰੇ ਜਾਣੇ ਮਤਲਬ ਫੋਟੋ ਸ਼ੂਟ ਕਰਾਉਂਦੇ, ਕੋਈ ਬਹਿ ਬਹਿ ਕਰਨ ਦੇ ਉੱਧਰ, ਕੋਈ ਇੱਧਰ ਆਵੇ ਆ।
ਗੁਰਪਾਲ ਕਰਨ ਦਿਆ ਵਾ,
ਵੈਰੀ ਗੁੱਡ ਗੁਰਬਾਜ਼। ਉਹਦਾ ਸਾਰੇ ਜਾਣਿਆਂ ਨੂੰ ਇਹ ਵੀ ਆਪਣੀ ਅੱਜ ਅਸੀਂ ਪੱਗ ਸ਼ੱਗ ਟੋਰ ਕੱਢਿਆ ਵਾ, ਫੋਟੋ ਖਿਚਾ ਲਈਏ।
ਪੰਮਾ ਫੋਟੋਗ੍ਰਾਫਰ, ਕੋਈ ਪੰਮਾ ਫੋਟੋਗ੍ਰਾਫਰ, ਕੋਈ ਸੇਮਾ ਫੋਟੋਗ੍ਰਾਫਰ।
ਸੋ ਫੋਟੋਗ੍ਰਾਫਰ ਸੀਐਨ ਟਾਵਰ ਨਾਲ ਸਾਡੀਆਂ ਫੋਟੋਆਂ ਹੋ ਜਾਣ, ਕੋਈ ਰਹਿ ਨਾ ਜਾਏ ਫੋਟੋ ਹੋਵੇ। ਮਤਲਬ ਲਾਈਨ 'ਚ ਲੱਗੇ ਆ ਕਿ ਲਾਈਨ 'ਚ ਖਲੋਤੇ ਆ,
ਪੰਜ ਰੁਪਏ।
ਲਾਈਨ 'ਚ ਖਲੋਤੇ ਆ ਵੀ ਫੋਟੋ ਆ ਜਾਏ ਸਾਡੀ ਸੀਐਨ ਟਾਵਰ ਦੇ ਨਾਲ, ਕਿਤੇ ਰਹਿ ਨਾ ਜਾਈਏ, ਪਿੱਛੇ ਨਾ ਰਹਿ ਜਾਈਏ।
ਗੁਰਪਾਲ ਦੀ ਫੋਟੋ ਖਿੱਚਣ ਲਈ ਦੋ ਕੈਮਰਿਆਂ ਦੀ ਲੋੜ ਪੈਣ ਡਈ, ਇੱਕ ਚੋਂ ਨਹੀਂ ਡਿਆ।
ਇੱਕ ਜੋਨ ਨਹੀਂ ਦਿਆ। ਇਹ ਸੀਐਨ ਟਾਵਰ ਕਿਤੇ ਨਹੀਂ ਜਾਣਾ, ਇਹਨਾਂ ਕੋ ਕੋਈ ਤਾਵਲੇ ਨਾ ਹੋਵੋ ਤੁਸੀਂ ਜ਼ਿਆਦੇ।
ਇਹਨੇ ਇਸੇ ਰਹਿਣਾ।
ਇਹਨੇ ਇੱਥੇ ਰਹਿਣਾ ਤੇ ਤੁਸੀਂ ਵੀ ਇੱਥੇ ਧੱਕੇ ਖਾਣੇ ਹੁਣ, ਤੁਸੀਂ ਵੀ ਕਿਤੇ ਨਹੀਂ ਜਾਣਾ।
ਲਓ ਕਹਿੰਦਾ ਵੀ ਐ ਫਿਰ ਤੇ ਵੀ ਵਾਲੀ ਖਿੱਚੋ, ਐ ਲੱਗੇ ਸੀਐਨ ਟਾਵਰ ਫੜਿਆ ਵਾ।
ਸੀਐਨ ਨਹੀਂ, ਮਤਲਬ ਦੋ ਤਿੰਨ ਬੰਦੇ ਨਾਲ ਦੱਸਣ ਦੇ ਆ ਵੀ ਇਸ ਤਰ੍ਹਾਂ ਫੋਟੋ ਖਿੱਚ, ਇਸ ਤਰ੍ਹਾਂ
ਜੱਸੀ ਤੇ ਸੀਐਨ ਟਾਵਰ ਤੋਂ ਵੀ ਲੰਬਾ ਲੱਗਣ ਡਿਆ। ਮੈਂ ਕਹਿੰਦਾ ਮੈਂ ਜੱਸੀ ਤੇ ਸੀਐਨ ਟਾਵਰ ਤੋਂ ਵੀ ਲੱਗਣ ਲੱਗਣ ਡਿਆ। ਕੋਈ ਸੇਮਾ, ਕੋਈ ਬੰਮਾ।
ਹੈਂ। ਮਤਲਬ ਬਲ ਬਲ ਸਾਹਿਬ ਵੀ ਆਪ ਮੂਰੇ ਹੋਏ ਆ ਵੀ ਮੈਂ ਵੀ ਸੀਐਨ ਟਾਵਰ ਦੇ ਨਾਲ ਫੋਟੋ ਕਰਾਉਣੀ ਕਰਾਉਣੀ ਆ। ਤੇ ਨਵਾਂ ਆਇਆ ਤੇ ਫੋਟੋ ਖਿੱਚਣ ਵਾਲਾ ਵੇਖੋ ਬੰਦਾ ਕੌਣ ਆ, ਗੁਰਪਾਲ ਬਦੇਸ਼ਾ।
ਮੈਂ ਨਵਾਂ ਆਇਆ ਨਾ। ਪਿੰਡ ਟਾਵਰਾਂ ਨਾਲ ਫੋਟੋ ਖਿਚਾਉਣ ਵਾਲੇ ਵੀ ਸੀਐਨ ਟਾਵਰ ਲਾਗੇ ਆ ਗਏ ਜੀ।
ਸਹੀ ਗੱਲ ਆ। ਇੱਕ ਗੱਲ ਹੈਗੀ, ਦੁਨੀਆ ਨਜ਼ਾਰੇ ਲੈਣ ਦੀ, ਫੁੱਲ ਫੁੱਲ ਚਿੱਲ ਕਰਨ ਦੀ ਹੈ।
ਫੁੱਲ ਪਾਇਰੇਟ ਟੈਕਸੀ ਆ ਗਈ ਆ।
ਤੇ ਮੈਂ ਕਹਿੰਦਾ ਵੀ ਆਪਾਂ ਵੀ ਕੋਈ ਨਾ ਅਪ ਅਪ ਹਲੋ ਹਲੋ ਅਪਕਮਿੰਗ ਵੀਕਸ ਵਿੱਚ ਨਾ ਕਿਸੇ ਦੇ ਮਹੀਨੇ ਜਦੋਂ ਵੀ ਬਣਦਾ ਪਲਾਨ ਜਿਹਾ ਇੱਕ ਆ ਕਰਾਈਏ ਬੁੱਕ ਆਪਾਂ ਵੀ ਕਰੂਜ਼ ਜਿਹਾ ਤੇ ਮਾਰੀਏ ਚਿੱਲ ਯਾਰ ਇੱਥੇ।
ਆ ਜ਼ੂਮ ਕਰ ਪਾਇਰੇਟ ਟੈਕਸੀ ਤੇ। ਹਾਂ, ਜ਼ਰੂਰ ਜ਼ਰੂਰ। ਲੌਂਗ ਵੀਕਐਂਡ ਤੇ ਬਣਾਉਂਦੇ ਆ।
ਆ ਬਣਾਉਂਦੇ ਆ ਇਹੋ ਜਿਹਾ ਕੋਈ ਪ੍ਰੋਗਰਾਮ
ਹਾਂ ਪੱਕਾ, ਇੱਥੇ ਨਹੀਂ ਬਣਾਵਾਂਗੇ ਵੀ ਕਿਸੇ ਹੋਰ ਥਾਂ ਤੇ।
ਆ। ਚਲੋ ਜਿੱਥੇ ਵੀ ਬਣਦਾ ਆ, ਇਹੋ ਜਿਹਾ ਕੋਈ ਐਕਟੀਵਿਟੀ ਕਰੀਏ ਆਪਾਂ ਵੀ ਯਾਰ।
ਭੱਠਾ ਵਿਖਾ ਵਿੱਚ ਤੂੰ ਉਧਰ।
ਉਹ ਭੱਠਾ ਦੇ ਉਹ ਸਾਹਮਣੇ ਲੱਗਾ, ਕੱਲਾ ਸੀਐਨ ਟਾਵਰ ਹੀ ਨਾ ਵੇਖੀ ਜਾਏ, ਉਹ ਭੱਠਾ ਵੀ ਲੱਗਾ। ਤੇ ਲਗਭਗ ਲਾਈਟਾਂ ਵੀ ਜਾਗੀ ਪਈਆਂ ਚਾਰ ਚਫੇਰੇ, ਹੋਰ ਸੋਹਣਾ ਲੱਗਣ ਲੱਗ ਪਈ ਆ ਸਿਟੀ ਲਾਈਟਾਂ ਦੇ ਨਾਲ, ਜਗਮਗ ਹੁੰਦੀ ਹੈ। ਵੇਖੋ ਫਿਰ ਰਾਤ ਦਾ ਵਿਊ ਯਾਰ। ਸੀਐਨ ਟਾਵਰ ਦੇ ਜਿਹੜੇ ਲਾਈਟ ਆ, ਉਹ ਥੋੜੇ ਥੋੜੇ ਚਿਰ ਬਾਅਦ ਲਾਈਟਨਿੰਗ ਕਲਰ ਜਿਹੜੇ ਆ ਉਹ ਚੇਂਜ ਹੁੰਦੇ ਰਹਿੰਦੇ ਆ। ਤੇ ਆ ਸਾਹਮਣੇ ਹੈਗਾ ਵਾ ਰੋਜਰ ਸੈਂਟਰ, ਇੱਧਰ ਅਪਾਰਟਮੈਂਟਸ ਆ ਰਹਿਣ ਲਈ ਤੇ ਕਾਫੀ ਸੋਹਣਾ ਵਿਊ ਆ ਸਿਟੀ ਦਾ। ਤੇ ਆਪਾਂ ਪਹੁੰਚ ਗਏ ਆ ਵਾਲਮਾਰਟ। ਹੁਣ ਵਾਲਮਾਰਟ ਤੋਂ ਕੁਝ ਖਾਣ ਪੀਣ ਲਈ ਲੈਣ ਲੱਗੇ ਆ ਤੇ ਫਿਰ ਚੱਲਦੇ ਆ ਅੱਗੇ। ਪਾਣੀ ਦਾ ਕੇਸ, ਚਿਪਸ ਚੁਪਸ, ਬਾਕੀ ਸਾਰਾ ਸਮਾਨ ਚੱਕ ਲਿਆ ਇੱਥੋਂ। ਚਿਕਨ ਚੁਕਨ ਆਰਡਰ ਕੀਤਾ ਇਹਨਾਂ ਨੇ ਤੇ ਵੇਖਦੇ ਹੋਰ ਕੀ ਕੀ ਲੈਂਦੇ ਆ। ਹੱਲੇ ਬਿੱਲ ਕਰਾਉਣ ਦੀ ਦੇਰ ਦੇਰ ਹੀ ਹੋਈ ਆ ਤੇ ਇੱਧਰ ਵੇਖੋ, ਬਿੱਲ ਤੇ ਹੀ ਨਾਲ ਹੀ ਬਸ ਖੋਲਤੀ ਬੋਤਲ। ਇਹ ਪ੍ਰੋਗਰਾਮ ਕਿੱਥੋਂ ਤੱਕ, ਕਿਹੜੇ ਕਿਹੜੇ ਤੁਸੀਂ ਹੁਣ ਪਾਣੀ ਦੇ ਕੰਢੇ ਬਹਿਣਾ ਵਾ ਵੀ ਜਿਹੜਾ ਸਾਰਾ ਸਮਾਨ ਖਰੀਦਿਆ ਜਾਣ ਦਿਆ।
ਇਹ ਕਹਿੰਦੇ ਪਤਾ ਨਹੀਂ ਕੀ ਕਰਨਾ।
ਪਤਾ ਨਹੀਂ ਹੁਣ ਕਿੱਥੇ ਲੈ ਕੇ ਚੱਲੇ, ਕਿਤੇ ਪਾਣੀ ਦੇ ਕੰਢੇ ਤੇ ਕਹਿੰਦੇ ਜਾਣਾ। ਮੁੰਡੇ ਇੰਨੇ ਪਿਆਸੇ ਸੀ ਨਾ, ਪਿਆਸੇ ਬੜੇ ਸੀ ਮੁੰਡੇ, ਉਹ ਨਿਕਲਦੇ ਹੀ ਪਾਣੀ ਬਿਨਾਂ।
ਹਾਂ ਹਾਂ, ਬਿੱਲ ਕਰਨ ਤੋਂ ਪਹਿਲਾਂ ਖੋਲਦੀਆਂ ਬੋਤਲਾਂ।
ਬਿੱਲ ਕਰਨ ਤੋਂ ਪਹਿਲਾਂ ਪੀਣ ਨੂੰ ਫਿਰੰਦੇ ਸੀ। ਇੰਨੇ ਤੇ ਬਿੱਲ ਦੇ ਹੋਣ ਦੀ ਮਸ ਸਕੈਨ ਹੋਣ ਦੀ ਦੇਰ ਹੋਈ ਹੈ, ਹਲੇ ਪੇ ਵੀ ਨਹੀਂ ਹੋਇਆ।
ਉਧਰੋਂ ਭਾਈ ਕਹਿ ਉਧਰੋਂ ਭਾਵੇਂ ਪੇ ਰਿਜੈਕਟ ਹੋ ਜਾਂਦੀ ਤੇ ਉਹ ਕਹਿ
ਪੇ ਭਾਵੇਂ ਰਿਜੈਕਟ ਹੋ ਜਾਂਦੀ, ਉਹ ਕਹਿੰਦੇ ਰੱਖ ਇੱਥੇ। ਇਹਨੇ ਨਾਲ ਦੀ ਨਾਲ ਉਸੇ ਵੇਲੇ ਹੀ ਇਹਨੇ ਤੇ ਪਾਣੀ ਨੂੰ ਹੱਥ ਪਾਇਆ ਹੀ ਨਹੀਂ, ਕੀ ਫੜਿਆ ਸੀ ਦਿਖਾਈ।
ਪ੍ਰੈਪਚੀਨੋ
ਕਿਆ ਬਾਤ,
ਦੁੱਧ
ਦੁੱਧ ਪੀਣਾ ਮੰਗਦਾ ਏ ਇਸ ਵੇਲੇ। ਇੱਧਰ ਇੱਧਰ ਮੁੰਡੇ ਚਿਕਨ ਚੁਕਨ ਫੜੀ ਲਿਆਉਂਦੇ, ਪਤਾ ਨਹੀਂ ਤਿਆਰੀ ਕੋਈ ਤਗੜੀ ਆ ਲੱਗਦਾ।
ਆ ਇੰਨਾ ਕੁ ਲੈ ਕੇ ਆਉਣ ਡਿਆ ਇਹਨਾਂ ਦੇ ਭੈਣ ਚੋ।
ਉੱਥੇ ਨਾ ਉੱਤੇ ਪੈਪ ਲੀਕ ਹੁੰਦੀ ਤੇ ਕਹਿੰਦੀ ਇੰਨਾ ਕਿ ਅਸੀਂ ਆਪ ਛੱਡਿਆ ਵਾ।
ਹਾਂ
ਮੈਂ ਕਿਹਾ ਥੋੜਾ ਜਿਹਾ ਡੂੰਘ ਹੋਰ ਕਰ ਦੋ, ਬੰਦਾ ਆਉਂਦੇ ਜਾਂਦੇ ਹੱਥ ਧੋ ਲੈਂਦਾ।
ਕਿਆ ਬਾਤ ਆ। ਆ ਕੜਾਈ ਪੁਆਇੰਟ ਵਾਲਿਆਂ ਦੀ ਗੱਲ ਸੀ ਇਹਨਾਂ ਦੀ, ਬੱਲੇ ਇਹਨਾਂ ਦੇ।
ਓਏ ਅੱਗੇ ਤੇ ਉਹਦੀ
ਖੇਡਦੇ ਖੇਡਦੇ
ਪਤਾ ਨਹੀਂ ਕਿਹੜੀ ਪਾਰਕ ਚ ਲਾਈ ਫਿਰੰਦੇ ਆ ਰਾਤ।
ਜਿਹੜਾ ਸ਼ਾਮੀ ਸੌਣਾ ਗਿਆ ਆਪਾਂ।
ਬਾਬਾ ਜੀ, ਪ੍ਰੋਗਰਾਮ ਕੀ ਆ ਹੁਣ?
ਆਹੋ, ਆਂਦੇ ਬਰਫ਼
ਬਰਫ ਖਾਣੀ ਆ, ਗੋਲੇ ਬਣਾ ਖਾਣੇ।
ਗੋਲੇ ਬਣਾ ਕੇ ਖਾਣੇ ਕਹਿੰਦੇ।
ਪਤਾ ਨਹੀਂ ਕਿਹੜੇ ਆਪਣੇ ਕੋਲ ਚਿਪਸ ਆ ਤੇ ਜੰਨਤ ਤੇਰੇ ਕੋਲ ਮੁਰਗਾ, ਜਿਮ ਵਾਲਾ ਬੰਦਾ, ਸਹੀ ਗੱਲ ਆ।
ਤੇ ਆ ਆ ਆਪਣੇ ਕੋਲ ਚਿਪਸ ਆ। ਆ ਇਹ ਮੁਰਗਾ ਮੁਰਗਾ ਇਹ ਜਿਮ ਵਾਲਾ ਬੰਦਾ ਨਾ ਰਮਿੰਦਰ, ਆਪਣੇ ਲਈ ਪਨੀਰ ਪਨੂਰ ਚੁੱਕਿਆ ਕੋਈ?
ਕੁਛ ਨਹੀਂ ਲਿਆ ਪਨੀਰ ਪਨੂਰ।
ਚੱਲ ਆਪਾਂ ਚਿਪਸ ਤੇ ਆਈਏ ਫਿਰ, ਨਹੀਂ ਤੇ ਫਿਰ ਰਹਿਣ ਦੇ।
ਤੇ ਉੱਥੇ ਗਏ ਹਾਂ ਬਾਰ ਬਰੀਟੋ ਮਾੜਾ ਜਿਹਾ ਵੀ ਕੁਛ ਖਾਣ ਲਈ ਲੈ ਜਾਂਦੇ, ਉਹ ਬੰਦ ਮਿਲਿਆ ਅੱਗੋਂ।
ਉਹ ਬੰਦ
ਮੈਂ ਕਿਹਾ ਸਮਝ ਲਾਂਗੇ ਡਾਈਟਿੰਗ ਕਰਨ ਦੇ ਆ ਅੱਜ। ਉਹ ਜਿਹੜਾ ਬੰਦਾ ਆਉਂਦਾ ਨਾ ਮਗਰ, ਪਤਾ ਨਹੀਂ ਐਂਡ ਪੁਆਇੰਟ ਕਹਿੰਦਾ, ਐਂਡ ਪੁਆਇੰਟ। ਪਾਣੀ ਵੀ ਲੈਂਦਾ, ਪਾਣੀ ਦਾ ਕੀ ਕੰਮ ਆ ਇੱਥੇ? ਪਾਣੀ ਤੇ ਉਤਰਾ ਬੜਾ ਇੱਥੇ,
ਸਹੀ ਗੱਲ ਆ।
ਪਾਣੀ ਵਧਾਉਣਾ ਇੱਥੇ।
ਇਹ ਪਾਣੀ ਵੀ ਤੁਹਾਡਾ ਐਂਡ ਪੁਆਇੰਟ ਤੇ ਜਾਣਾ ਕਿਤੇ। ਇੱਧਰ ਵਿਦੇਸ਼ ਸਾਹਿਬ ਨੇ ਆ ਕੀ ਫੜਿਆ? ਵਿਦੇਸ਼ ਸਾਹਿਬ, ਕਾਸ਼ ਚ ਕੀ ਦਿੱਤਾ ਜੇ?
ਘਰ ਦੀ ਗੱਡੀ ਦੇਸੀ।
ਘਰ ਦੀ ਗੱਡੀ ਦੇਸੀ। ਚਲੋ ਜੀ, ਇਹ ਕਿਹਦਾ
ਆ ਪਜਾਮਾ ਵੀ ਇੱਥੇ ਜਲ ਪ੍ਰਵਾਹ ਕਰ ਜਾਣਾ। ਇਹ ਮੈਨੂੰ ਲੱਗਣ ਡਿਆ ਹਲਕਾ ਵਾ ਪਜਾਮਾ ਜਿਹੜਾ ਮੇਰਾ।
ਆ ਲੋ। ਇਧਰੋਂ ਕੋਈ ਪੱਥਰ, ਓਏ ਵੇਖਿਓ ਭਰਾਵਾ ਧਿਆਨ ਨਾਲ, ਕੋਈ ਪੱਥਰ ਤੋਂ ਤਿਲਕ ਤੁਲਕ ਨਾ ਜਾਏ।
ਉਹ ਹੀ ਹੁਣ ਦਾ ਥੋੜੀ ਲੈ ਜਾ। ਫੇਰ ਕਾਦੀ ਗੱਲ ਹੈ ਤੈਨੂੰ ਕਿਰਪਾ ਤੇਰੀ ਮਤਲਬ
ਪ੍ਰੋਗਰਾਮ ਤਗੜੇ ਲੱਗਣ ਦਿਆ ਇੱਥੇ ਮੈਨੂੰ ਅੱਗੇ। ਕਿਆ ਬਾਤ ਆ। ਜੱਸੀ ਜੀ ਖਲੋਤੇ। ਜੱਸੀ ਜੀ, ਕਿਵੇਂ ਹੋ? ਕੀ ਕਰਨ ਦੇ ਤੁਸੀਂ ਇੱਥੇ?
ਅਸੀਂ ਕੁਦਰਤ ਨਾਲ ਜੁੜਿਆ ਪਿਆ।
ਠੀਕ ਹੈ।
ਕੱਲਾ ਸ਼ਾਂਤੀ ਪਸੰਦ ਲੋਕ ਨੇ।
ਹੁਣ ਪਰ ਰੌਲਾ ਪੈ ਗਿਆ, ਰੌਲੇ ਵਾਲੇ ਆ ਗਏ ਹੁਣ।
ਹੁਣ ਰੌਲਾ ਪੈ ਗਿਆ, ਰੌਲੇ ਵਾਲੇ ਆ ਗਏ।
ਟਰੈਕਟਰ ਚਾਹੀਦਾ ਹੀਗਾ।
ਤੇ ਸਾਹਮਣੇ toronto ਆ। ਹੁਣ ਰਾਤ ਲੱਭਣ ਨਹੀਂ ਦਿਆ, ਪਰ ਸਾਨੂੰ ਅੱਖਾਂ ਨਾਲ ਜ਼ਰੂਰ ਲੱਭਣ ਦਿਆ। ਵਿਊ ਬਹੁਤ ਸੋਹਣਾ।
ਆਹੋ, ਆ ਲੱਕੜ ਹੈਗੀ ਵੈਸੇ।
ਬੈਠੇ ਇਸ ਤਰ੍ਹਾਂ ਵਾ, ਕੋਈ ਉਹ ਪੱਥਰ ਤੇ ਬੈਠਾ ਵਾ, ਜਿਸ ਤਰ੍ਹਾਂ ਲੜ ਨਹੀਂ ਪਏ ਹੁੰਦੇ ਇੱਥੇ ਹੁੰਦੇ ਕਦੇ ਵੀ ਕੋਈ ਗੱਲ ਹੋ ਗਈ। ਇੱਕ ਆਹ ਪੱਥਰ ਤੇ ਬੈਠਾ ਵਾ, ਇੱਧਰ
ਉਹ ਬੜਾ ਵਧੀਆ ਪੱਥਰ ਆ। ਆ ਇੱਥੇ ਵਧੀਆ
ਪੱਥਰ ਤੇ ਵਧੀਆ ਆ ਵੀ ਵਧੀਆ ਇੱਧਰ ਆ।
ਇੱਧਰ ਆ ਵੱਖਰੇ ਵੱਖਰੇ ਬੈਠੇ। ਗੱਲ ਕੀ ਭਾਈ, ਕੀ ਚੱਕਰ ਆ? ਪ੍ਰੋਬਲਮ ਕੀ ਆ?
ਉਧਰ ਫੜ ਪੱਥਰ ਆ ਕਿ ਥੱਲੇ ਤੇ ਕੀ ਆ?
ਲੱਕੜ ਲੱਕੜ
ਲੱਕੜ
ਲੱਕੜ ਦੇ ਭਾਜੀ ਪ੍ਰੋਬਲਮ ਕੀ ਚੱਲਣ ਦੀ ਹੁਣ?
ਫਤਿਹ ਸਟਰੀਟ।
ਬੰਦੇ ਰੁੱਸ ਗਏ, ਵੱਖਰੇ ਵੱਖਰੇ ਪੱਥਰਾਂ ਤੇ ਬੈਠੇ ਆ।
ਉਹ ਮੁੰਡੇ ਮੁੰਡੇ ਗਲਾਸੀਆਂ ਭੁੱਲ ਗਏ,
ਉਹ ਭੈਣ ਚੋ ਪਾਣੀ ਪੀਣਾ ਹੀ ਗਲਾਸੀਆਂ ਚ ਤੇ ਉਹ ਭੁੱਲ ਆਏ,
ਗਲਾਸੇ ਚ ਕੀ
ਬੋਤਲਾਂ 'ਚ ਗਲਾਸੀਆਂ ਪਾ ਕੇ ਪੀਣਾ।
ਗਲਾਸੀਆਂ ਚ ਪਾ ਕੇ ਪੀਣਾ ਸੀ।
ਤੇ ਸਾਰਿਆਂ ਨੂੰ ਪਤਾ ਤੁਸੀਂ ਕੀ ਪੀਣਾ।
ਤੇ ਇੱਕ ਆ ਆ ਲੈ, ਉਹ ਨਹੀਂ ਆ ਪੀਣੀ ਸੀ ਮੁੰਡਿਆਂ ਨੇ, ਆਵੇ ਕੈਨੇਡਾ ਡਰਾਈ ਪੀਣੀ ਸੀ, ਉਹ ਗਲਾਸੀਆਂ ਭੁੱਲ ਆਏ ਆ ਤੇ ਹੁਣ ਸੋਚ ਗਲਾਸੀਆਂ ਲੈਣ ਗਏ ਆ ਬੰਦੇ।
ਨਹੀਂ ਨਹੀਂ,
ਉਹਨਾਂ ਨੂੰ ਕਿਹਾ ਜਦੋਂ ਗਲਾਸੀਆਂ ਲੈਣੀਆਂ ਦੋ ਚਿਪਸਾਂ ਦੇ ਪੈਕਟ ਵੀ ਨਾਲ
ਇੱਥੇ ਬੰਦੇ ਉਦਾਸ ਹੋ ਗਏ ਆ ਇੱਧਰ। ਹਾਂਜੀ ਬਲ ਸਾਹਿਬ,
ਸਾਢੇ ਬਾਰਾਂ ਤੱਕ ਤੁਹਾਡੇ ਕੋਲ ਟਾਈਮ ਆ।
ਹਾਂ,
ਗਲਾਸੀਆਂ ਦਾ ਚੱਕਰ ਕੀ ਆ?
ਕੀ ਪਤਾ ਕੀ ਕਰੀ ਜਾਂਦੇ ਆ।
ਪਤਾ ਨਹੀਂ ਗਲਾਸੀਆਂ ਕਰਨੀਆਂ ਕੀ ਇਹਨਾਂ ਨੇ।
ਚਿਪਸ ਖਾਓ, ਘਰ ਨੂੰ ਜਾਓ।
ਮੈਂ ਤੇ ਆਪਣੇ ਮਾਸੀ ਦੇ ਮੁੰਡੇ ਕੋਲ ਆ ਕੇ ਬਹਿ ਗਿਆ।
ਅਸੀਂ ਸਾਡੇ ਵੱਲੋਂ ਮਰਨ, ਸਾਡੇ ਵੱਲ ਰਹਿਣ।
ਸਾਡੇ ਵੱਲੋਂ ਗਲਾਸੀਆਂ ਆ ਜਾਣ ਨਾ ਆਉਣ, ਤੇ ਅਸੀਂ ਆ ਪੱਥਰ ਮੰਨ ਲਿਆ।
ਅਸੀਂ ਆ ਪੱਥਰ ਮਾਲਿਆ ਵਧੀਆ ਵਾਲਾ,
ਘੰਟਾ ਇਹਨਾਂ ਕੋਲ ਹੈਗਾ ਇੱਕ, ਉਸ ਤੋਂ ਬਾਅਦ ਭਾਵੇਂ ਉਬਰ ਤੇ ਆਉਣ, ਜੇ ਤੇ ਮਰਜ਼ੀ ਆਉਣ, ਆਪਾਂ ਘਰ ਚਲ ਜਾਣਾ।
ਅਸੀਂ ਚੱਲੇ ਘੰਟੇ ਨੂੰ।
ਸਾਡੇ ਨਾਲ ਪੰਜ ਬੰਦੇ ਪੂਰੇ।
ਓਏ ਜੰਨਤ, ਆ ਲਿਆ ਆਪਣੀ ਆ ਸਪਰਾਈਟ ਫੜੀ।
ਮੂੰਹ ਵੇਖੋ ਇਹਨਾਂ ਦੇ, ਮੂੰਹ ਵੇਖੋ, ਚਮਕੇ ਆ ਵੀ ਗਲਾਸੀਆਂ।
ਓਏ ਜੰਨਤ, ਆ ਫੜ ਬੋਤਲ ਲਈ ਲਿਆ।
ਕਿਹੜੀ ਵਾਲੀ?
ਕਿਹੜੀ ਬੋਤਲ ਚਾਹੀਦੀ ਹੈ?
ਆਹ ਵਾਲੀ ਬੋਤਲ ਚਾਹੀਦੀ ਕਿ
ਆ ਕੈਨੇਡਾ ਡਰਾਈ।
ਬੱਚੇ ਚਾਹੀਦੇ ਨਾਕ ਦੇ।
ਕੈਨੇਡਾ ਡਰਾਈ।
ਆਵੇ ਪਜਾਮੇ ਘਰੇ ਪਾਉਣ ਨੂੰ ਲੱਭਦੇ ਨਹੀਂ ਤੇ ਬੋਤਲਾਂ ਲੁਕਾ ਕੇ ਲੈ ਕੇ ਆਈ ਉਹਨਾਂ ਚ। ਓਏ ਆ ਕੀ ਹੋਇਆ, ਆ ਕੀ ਹੋਇਆ, ਲੈ ਰੁੜ ਗਈ।
ਭੈਣ ਤੂੰ ਡਿੱਗੀ ਅੱਧੇ।
ਉਹ ਨੁਕਸਾਨ ਹੋ ਗਿਆ ਜੀ।
ਖਲਾਰ ਤੇ ਅੱਗੇ ਬੜੇ।
ਵਿੱਚ ਵਿੱਚ ਭਾਈ।
ਇੱਕ ਕੰਮ ਕਰੋ, ਗਲਾਸੀਆਂ ਤੇ ਲੈ ਕੇ ਨਹੀਂ ਆਏ ਇਹਨਾਂ ਨੂੰ ਕਿ ਬਰਫ਼ ਦੇ ਉੱਤੇ ਪਾ ਪਾ ਚੂਸ ਲਓ।
ਹਾਂਜੀ। ਉਹ ਬਾ ਗੱਲ ਸੁਣੋ, ਗੋਲੇ ਬਣਾ ਲਓ ਬਰਫ਼ ਦੇ ਉੱਤੇ ਪਾ।
ਬਰਫ਼ ਦੇ ਗੋਲੇ ਬਣਾ ਲਓ ਤੇ ਉਹ ਚੂਸ ਲਓ ਸਗੋਂ। ਹੈਂ?
ਏਦਾਂ ਕਰ, ਪਜਾਮਾ ਲਬੇੜ ਇਹਦੇ ਨਾਲ।
ਅਸੀਂ ਦੋਵੇਂ ਵੀਰ ਇੱਥੇ ਬਹਿ ਕੇ ਕੋਈ ਬਿਜ਼ਨਸ ਟਾਕ, ਕੋਈ ਦਿਲ ਦੀਆਂ ਗੱਲਾਂ ਇੱਕ ਦੂਜੇ ਨਾਲ ਕਰ ਲੈਂਦੇ ਆ ਮਜ਼ੇ ਨਾਲ, ਸ਼ਾਂਤੀ ਨਾਲ। ਬਾਕੀ ਸਾਰੇ ਬੰਦੇ ਥੋੜੇ ਦੂਰ ਬਿਠਾਏ ਆ ਵੀ ਤੁਸੀਂ ਆਪਣਾ ਰੌਣਕ ਮੇਲਾ ਕਰ ਲਓ, ਕਿਉਂਕਿ ਸਰਦਾਰ ਬੰਦੇ ਵੀ ਤੁਹਾਡੇ ਨਾਲ।
ਮੈਂ ਵੀ ਬਦਲਿਆ ਹੋਵਾਂਗਾ ਪਰ ਤੂੰ ਵੀ ਵੱਖਰੀ ਏ। ਹੋ ਦੂਰੋਂ ਦੂਰੋਂ ਤੱਕਦਾ ਰਿਹਾ, ਬੁਲਾ ਵੀ ਨਹੀਂ ਸਕਿਆ। ਮੈਂ ਕਮ ਦਿਲ ਜਿਹਾ ਤੇਰੇ ਨੇੜੇ ਆ ਵੀ ਨਹੀਂ ਸਕਿਆ। ਉਹ ਪੁੱਛ ਕੇ ਤੇਰਾ ਹਾਲ ਮੈਂ ਸੱਜਦੇ ਕਰਦਾ ਰਹਿੰਦਾ ਸਾਂ।
ਕਰਦਾ
ਤੂੰ ਮੇਰਾ ਨਾਂ ਲਿਖ ਕੇ ਕਦੇ ਮਟਾਉਂਦੀ ਸੀ ਕਿ ਨਹੀਂ? ਹੋ ਮੇਰੇ ਬਾਰੇ ਉਹਨਾਂ ਦਿਨਾਂ ਵਿੱਚ ਦੱਸ ਦੇ ਮੈਨੂੰ, ਚਾਹੁੰਦੀ ਸੀ ਕਿ ਨਹੀਂ?
ਵਾਹ, ਵੈਰੀ ਗੁੱਡ।
ਐਂਡ ਐਂਡ ਹੋ ਗਿਆ। ਉਹਨਾਂ ਸ਼ੁਕਰੀ ਵਾਲੀ ਗੱਲ ਨਹੀਂ ਹੈ, ਸਾਥੋਂ ਕੋਈ ਹੱਲ ਨਹੀਂ। ਕਿਆ ਤਮਾਸ਼ੇ ਜ਼ਿੰਦਗੀ ਦੇ, ਤੂੰ ਨਹੀਂ ਤਾਂ ਦਲ ਦਲ ਨਹੀਂ। ਹੋ ਮੈਂ ਯਾਰ ਬਦਲਦੇ ਦੇਖੇ ਨੇ, ਪਿਆਰ ਬਦਲਦੇ ਦੇਖੇ ਨੇ। ਬੋਤਲੇ ਤੇਰਾ ਕਰਜ਼ਦਾਰ ਭਾਵੇਂ ਨਸ਼ੇ 'ਚ ਖਾਦੇ ਠੇਡੇ ਨੇ। ਹੋ ਚੱਲ ਹਸਰਤ ਦੋਨਾਂ ਦੀ ਇੱਕ ਮਿੱਕ ਹੀ ਜੀਂਦੀ ਰਹੀ। ਮੈਂ ਤੈਨੂੰ ਪੀਂਦਾ ਗਿਆ, ਤੂੰ ਮੈਨੂੰ ਪੀਂਦੀ ਗਈ।
Very good, very nice.
Finally ਘਰ ਪਹੁੰਚ ਗਏ ਆ ਤੇ ਹੁਣ ਗੱਡੀ ਲਾਈਏ ਪਹਿਲਾਂ ਅੰਦਰ ਗਰਾਜ 'ਚ ਪਿੱਕਾ, ਤੇ ਫਿਰ ਕਰਦੇ ਆ ਗੱਲਬਾਤ ਅੱਗੇ ਤੁਹਾਡੇ ਨਾਲ। ਚਲੋ ਜੀ, ਪਿੱਕਾ ਕਰਤਾ ਵਾ ਆਪਾਂ ਗਰਾਜ 'ਚ ਬੰਦ। ਭਰਾਵਾ, ਬੜਾ ਖਤਰੇ ਵਾਲਾ ਕੰਮ ਆ ਬਰੈਂਪਟਨ 'ਚ। ਅੱਗੇ ਆਪਣਾ ਪਹਿਲਾ ਪਿੱਕਾ ਜਿਹੜਾ ਚੋਰੀ ਹੋ ਗਿਆ ਸੀ, ਡਰਾਈਵੇ ਤੇ ਲਾਇਆ ਸੀ ਤੇ ਕੋਈ ਆਇਆ ਜਵਾਨ ਹੋਣੀ ਚੱਕ ਕੇ ਲੈ ਗਏ। ਉਸ ਤੋਂ ਬਾਅਦ ਆਪਾਂ ਜਿਹੜਾ ਕੰਮ ਆ ਪੂਰਾ ਸਿਕਿਉਰ ਕਰਤਾ ਕਿ ਗਰਾਜ 'ਚ ਇਹਨੂੰ ਲਾ ਕੇ ਪਤਾ ਹੀ ਨਾ ਲੱਗੇ ਵੀ ਇੱਥੇ ਕੋਈ ਪਿੱਕਾ ਵੀ ਹੈਗਾ, ਤੇ ਦੋ ਗੱਡੀਆਂ ਅੱਗੇ ਲਾ ਦਿੱਤੀਆਂ ਤੇ ਬੜਾ ਖਤਰੇ ਵਾਲਾ ਕੰਮ ਆ। ਚਲੋ, ਬਾਕੀ ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ ਹੁਣ। ਸਤਿ ਸ਼੍ਰੀ ਅਕਾਲ। ਅੱਜ ਬਹੁਤ ਇੰਜੋਏ ਕੀਤਾ ਤੇ ਸਾਰਿਆਂ ਨੂੰ bye bye, good night, see you in next vlog. ਤੇ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।